ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਸ਼ਹਿਰ ਦੇ ਵਿੱਚ ਲਗਾਤਾਰ ਚੋਰੀ ਹੋ ਰਹੇ ਵਹੀਕਲਾਂ ਨੂੰ ਲੈ ਕੇ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਜ਼ਮਾਨਤ ਤੇ ਬਾਹਰ ਆਉਣ ਵਾਲੇ ਅਪਰਾਧੀਆਂ ਦੀ ਨਿਗਰਾਨੀ, ਲਗਾਤਾਰ ਰੱਖੀ ਜਾ ਰਹੀ ਹੈ ਇਹਨਾਂ ਤੇ ਨਜ਼ਰ। SSP ਬਠਿੰਡਾ ਵੱਲੋਂ ਪੱਤਰਕਾਰਾਂ ਵੱਲੋਂ ਪੁੱਛੇ ਗਏ ਇੱਕ ਸਵਾਲ ਦੇ ਜਵਾਬ ਵਿੱਚ ਕਿਹਾ ਗਿਆ ਕਿ ਚੋਣਾਂ ਦੇ ਦੌਰਾਨ ਜ਼ਮਾਨਤ ਤੇ ਬਾਹਰ ਆਉਣ ਵਾਲੇ ਅਪਰਾਧੀਆਂ ਦੀ ਸਪੈਸ਼ਲ ਟੀਮ ਵੱਲੋਂ ਨਿਗਰਾਨੀ ਰੱਖੀ ਜਾ ਰਹੀ ਹੈ ਅਤੇ ਲਗਾਤਾਰ ਉਹਨਾਂ ਤੇ ਪੈਣੀ ਨਜ਼ਰ ਬਣਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਆਏ ਦਿਨ ਬਾਈਕ ਚੋਰੀ ਦੀਆਂ ਘਟਨਾਵਾਂ ਨੂੰ ਲੈ ਕੇ ਪੁਲਿਸ ਸਤਰਕ ਹੈ ਅਤੇ ਪੁਲਿਸ ਵੱਲੋਂ ਜ਼ਮਾਨਤ ਤੇ ਬਾਹਰ ਆਉਣ ਵਾਲੇ ਅਪਰਾਧੀਆਂ ਦੀ, ਜਿਨ੍ਹਾਂ ਤੇ ਜ਼ਿਆਦਾ ਪਰਚੇ ਦਰਜ ਹਨ, ਉਹਨਾਂ ਦੀ ਨਿਗਰਾਨੀ ਕੀਤੀ ਜਾ ਰਹੀ ਹੈ। ਦੱਸਣਾ ਬਣਦਾ ਹੈ ਕਿ ਸ਼ਹਿਰ ਦੇ ਵਿੱਚ ਆਏ ਦਿਨ ਲੋਕਾਂ ਦੇ ਮੋਟਰਸਾਈਕਲ ਆਦਿ ਚੋਰੀ ਹੋ ਜਾਂਦੇ ਹਨ, ਜਿਸ ਦੇ ਚੱਲਦੇ ਪੁਲਿਸ ਦੇ ਵੱਲੋਂ ਇਹ ਡਰਾਈਵ ਚਲਾਈ ਗਈ ਹੈ, ਜਿਸ ਦੇ ਵਿੱਚ ਕਿ ਜ਼ਮਾਨਤ ਤੇ ਬਾਹਰ ਆਉਣ ਵਾਲੇ ਅਪਰਾਧੀਆਂ ਤੇ ਪੁਲਿਸ ਦੇ ਵੱਲੋਂ ਪੈਣੀ ਨਜ਼ਰ ਬਣਾਈ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਦੀ ਇਹ ਪੈਣੀ ਨਜ਼ਰ ਕਿੰਨੀ ਕਾਰਗਰ ਸਾਬਤ ਹੁੰਦੀ ਹੈ ਅਤੇ ਬਾਈਕ ਚੋਰੀ ਦੀਆਂ ਘਟਨਾਵਾਂ ਦੇ ਵਿੱਚ ਕਿੰਨੀ ਕੁ ਲਗਾਮ ਲੱਗਦੀ ਹੈ। ਸੁਣਵਾਉਂਦੇ ਹਾਂ ਤੁਹਾਨੂੰ ਗੱਲਬਾਤ SSP ਬਠਿੰਡਾ ਦੀ ਹੀ ਜ਼ੁਬਾਨੀ।
ਪਬਲਿਕ ਦਾ ਕੁਐਸਚਨ ਹੈਗਾ ਜੋ ਆਮ ਤੌਰ ਤੇ ਪੁੱਛਿਆ ਜਾਂਦਾ ਹੈ ਕਿ ਬਾਈਕ ਚੋਰ ਜੋ ਹੁੰਦੇ ਆ, ਬਹੁਤ ਜ਼ਿਆਦਾ ਹੁੰਦੇ ਆ, ਇਹਨਾਂ ਕੇਸਾਂ ਵਾਸਤੇ ਕੋਈ ਸਪੈਸ਼ਲ ਕੁਝ ਕੀਤਾ ਜਾ ਰਿਹਾ?
ਹਾਂ, ਇਹਦੇ ਲਈ ਨਾ ਅਸੀਂ ਜਿਹੜੇ ਕਿ ਬੇਲਡ ਆਊਟਸ ਆ ਰਹੇ ਇਲੈਕਸ਼ਨ ਦੇ ਦੌਰਾਨ ਖਾਸ ਕਰਕੇ, ਤੇ ਬੇਲਡ ਆਊਟਸ ਨੂੰ ਅਸੀਂ ਡੇਲੀ ਮੋਨੀਟਰ ਕਰ ਰਹੇ ਹਾਂ, ਉਹਨਾਂ ਤੇ ਨਿਗਰਾਨੀ ਰੱਖ ਰਹੇ ਹਾਂ। ਜਿਨ੍ਹਾਂ ਤੇ ਜ਼ਿਆਦਾ ਪਰਚੇ ਵਗੈਰਾ ਹੈਗੇ ਆ, ਥਾਣੇ ਦੇ ਐਸਐਚਓਜ਼ ਨੂੰ ਹਦਾਇਤ ਹੈਗੀ ਉਹਨਾਂ ਤੇ ਨਿਗਰਾਨੀ ਰੱਖੀ ਜਾਵੇ, ਤਾਂ ਕਿ ਜੇ ਉਹ ਦੁਬਾਰਾ ਇਹੋ ਜਿਹੀ ਗਤੀਵਿਧੀ ਚ ਲਿਪਤ ਹੁੰਦਾ ਹੈ, ਫਿਰ ਬਣਦੀ ਕਾਰਵਾਈ।
ਸਰ, ਕੋਈ ਡਾਟਾ ਹੈ ਕਿ ਪਿਛਲੇ ਸਾਲ ਕਿੰਨੇ ਚੋਰੀ ਹੋਈ ਹੈ, ਇਸ ਸਾਲ ਕਿਸ ਕੋਈ ਕਿੰਨੇ ਚੋਰੀ ਹੋਈ?
ਡੇਟਾ ਹੁਣ ਇਸ ਮੌਕੇ ਤਾਂ ਨਹੀਂ, ਪਰ ਮੈਂ ਤੁਹਾਨੂੰ ਲੈ ਕੇ ਦੇ ਦਾਂ।
Right sir, thank
sir, election ਨੂੰ ਲੈ ਕੇ ਆਮ ਤੌਰ ਤੇ ਵੈਸੇ ਨਾਕੇ ਲਗਾਏ, ਪਰ ਬੱਸਾਂ ਦੀ ਕਿਤੇ ਕੋਈ ਚੈਕਿੰਗ ਨਹੀਂ। ਮੈਂ ਡੇਲੀ ਸੌ ਡੇਢ ਸੌ ਕਿਲੋਮੀਟਰ ਟਰੈਵਲ ਕਰਦਾ, ਕਦੇ ਵੀ ਪਿਛਲੇ ਜਦੋਂ ਤੋਂ ਆ ਚੋਣ ਜਾਬਤਾ ਲੱਗਿਆ ਹੋਇਆ, ਕਦੇ ਕੋਈ ਚੈਕਿੰਗ ਨਹੀਂ ਹੈ। ਉਹ ਸ਼ਰਾਰਤੀ ਅਨਸਰ ਤਾਂ ਬੱਸ ਦੇ ਵਿੱਚ ਵੀ ਕੋਈ ਜਿਹੜੀ ਮਨੀ ਹੈਗੀ ਹੈ, ਕੋਈ ਲਿਮਟ ਤੋਂ ਜ਼ਿਆਦਾ ਜਾਂ ਕੁਝ ਹੋਰ, ਉਹ ਬੱਸ ਦੇ ਵਿੱਚ ਵੀ ਹੈ।
ਬੱਸਾਂ ਦੀ ਚੈਕਿੰਗ ਵੀ ਕਰਾਉਣੀ ਹੈ।